ਅੰਦਰ ਦੇ ਅਮੋਘ ਬਾਣ ਕਦੇ ਨਿਸਫਲ ਨਹੀਂ ਸੀ ਗਏ। ਗੁਰੂ ਰਾਮਦਾਸ ਜੀ ਦਾ ਬਚਨ ਵੀ ਕਦੇ ਨਿਸਫਲ ਨਹੀਂ ਸੀ ਜਾਂਦਾ।
ਚੌਂ ਦਿਸ ਤੇ ਆਵਨ ਲਗ ਪੂਜਾ।
ਚਾਰ ਚੁਫੇਰਿਓਂ ਸੰਗਤਾਂ ਦੀ ਸਤ ਸੰਗਤ ਜੀ ਪੂਜਾ ਬਹੁਤ ਆਉਣ ਲੱਗੀ। ਭਾਈ ਮੋਹਨ ਜੀ ਵੀ ਗਵਾਹੀ ਦੇ ਰਹੇ ਨੇ। ਕਿਉਂ? guru nanak dev ji ਨੇ ਖਾਲਸਾ ਜੀ ਮਾਇਆ ਨਹੀਂ ਚੜ੍ਹਨ ਦਿੱਤੀ, ਬਾਰਾਂ ਕੋਹ ਮਾਇਆ ਪਰੇ ਰੱਖੀ। ਗੁਰੂ ਅੰਗਦ ਦੇਵ ਜੀ ਨੇ ਵੀ ਸਤ ਸੰਗਤ ਰਸ ਅੰਮ੍ਰਿਤ ਕੀਰ ਘਿਆਲੀ, ਘਿਓ ਵਾਲੀ ਰੋਜ਼ ਖੀਰ ਬਣਦੀ, ਲੰਗਰ ਵਿੱਚ ਬੇਅੰਤ ਪਦਾਰਥ ਭੰਡਾਰੇ ਵਰਤਦੇ, ਪਰ ਮਾਇਆ ਛੇ ਕੋਹ ਪਰੇ ਰੱਖੀ। ਗੁਰੂ ਅਮਰਦਾਸ ਸਾਹਿਬ ਜੀ ਦੇ ਦਰ ਤੇ ਆ ਖੜੀ, ਰਸਤਾਂ ਦੇ ਗੱਡਿਆਂ ਦੇ ਗੱਡੇ ਲਾਈਨਾਂ ਸੇਵਕਾਂ ਦੀਆਂ ਲੱਗੀਆਂ ਰਹਿੰਦੀਆਂ, ਬਾਰੀ ਨੰਬਰ ਨੰਬਰਵਾਰ ਸਤ ਸੰਗਤ ਜੀ ਬਾਰੀ ਸਿਰ ਲੈਂਦੇ ਰਸਤ, ਜਿੰਨੀ ਰੋਜ਼ ਲੱਗ ਜਾਂਦੀ ਓਨੀ ਲੈਣੀ, ਵਾਧੂ ਨਹੀਂ ਸੀ ਰੱਖਦੇ ਲੰਗਰ 'ਚ ਜਮਾ। ਰੋਜ਼ ਨਵੀਂ ਰਸਤ ਸੇਵਕਾਂ ਤੋਂ ਲੈਣੀ, ਪਕਾ ਕੇ ਸਤ ਸੰਗਤ ਜੀ ਛਕਾ ਦੇਣੀ ਆ ਸੰਗਤਾਂ ਨੂੰ ਲੰਗਰ। ਜਿੰਨਾ ਬਚਣਾ ਜਾਂ ਗਾਈਆਂ ਨੂੰ ਪਾ ਦੇਣਾ ਜਾਂ ਮੱਛੀਆਂ ਨੂੰ ਪਾ ਦੇਣਾ ਬਿਆਸਾ ਦੇ ਅੰਦਰ। ਬਿਲਕੁਲ ਸਤ ਸੰਗਤ ਜੀ ਰਾਤ ਨੂੰ ਸਫਾਈ ਕਰ ਦੇਣੀ ਲੰਗਰ ਦੀ। ਇੰਨੇ ਆਪ ਜੀ ਬਰਕਤ ਰਹੇ, ਇੱਕ ਟਕਾ ਵੀ ਆਪ ਨੇ ਪ੍ਰਵਾਨ ਨਹੀਂ ਕੀਤਾ। ਚੌਥੇ ਪਾਤਸ਼ਾਹ ਦੇ ਟਾਈਮ ਸਤ ਸੰਗਤ ਚੌਹੀ ਦਰਵਾਜ਼ੀ ਮਾਇਆ ਫਿਰ ਆਈ। ਇਹ ਕਿਉਂ ਆਈ ਸਤ ਸੰਗਤ ਜੀ? ਕੀ ਮਹਾਰਾਜ ਨੇ ਫਰਕ ਪਾਇਆ ਮਰਜ਼ਾਦਾ 'ਚ? ਜਿਸ ਵੇਲੇ ਸਤ ਸੰਗਤ ਜੀ kalyug ਆਇਆ, guru nanak dev ji ਦੇ ਦਰਸ਼ਨ ਕੀਤੇ ਨੇ। ਆਪ ਜੀ ਉਹ ਜੰਗਲ ਦੇ ਇਲਾਕੇ 'ਚ ਵਿਚਰ ਰਹੇ ਸੀ। ਬੜੀ ਭਾਰੀ ਸਤ ਸੰਗਤ ਜੀ ਪਹਿਲਾਂ ਤਾਂ ਹਨੇਰੀ ਆਈ, ਰੋੜਿਆਂ ਨੂੰ ਸਤ ਸੰਗਤ ਜੀ ਇੱਟਾਂ ਨੂੰ ਦਰਖਤਾਂ ਨੂੰ ਢਾਉਂਦੀ ਸਿੱਟਦੀ ਆ ਰਹੀ ਹੈ। ਮਰਦਾਨਾ ਕਹਿੰਦਾ ਮਹਾਰਾਜ ਹਨੇਰੀ ਤਾਂ ਆ ਰਹੀ ਹੈ, ਪਤਾ ਨਹੀਂ ਅੱਜ ਬਚਾਂਗੇ ਖਮਨੀ ਕਹੀ, ਇੱਥੇ ਤਾਂ ਕੋਈ ਸਾਧਨ ਵੀ ਨਹੀਂ ਹੈ ਜੰਗਲ ਦੇ ਵਿੱਚ। ਨਾਲ ਹੀ ਹਨੇਰੀ ਦੀ ਹਵਾ ਵੀ ਬੜੀ ਠੰਡੀ ਬਰਫ਼ ਵਰਗੀ। ਕਹਿੰਦਾ ਮਹਾਰਾਜ ਨਮੂਨੀਆ ਹੋਊ। ਕਹਿੰਦੇ ਕਰਤਾਰ ਦੇ ਰੰਗ ਦੇਖ ਮਰਦਾਨਿਆਂ ਤੂੰ ਡਰਨਾ ਸੀ kalyug. ਹਨੇਰੀ ਜਦੋਂ ਸਤ ਸੰਗਤ ਜੀ ਗਾਹਾਂ ਲੰਘ ਗਈ, ਬੱਦਲ ਗੜਕ ਕੇ ਬਿਜਲੀ ਬੜੀ ਭਾਰੀ। ਮਰਦਾਨਾ ਡਰਿਆ ਹੋਇਆ ਸਤ ਸੰਗਤ ਜੀ ਕੂੰਗੜਿਆ ਬੈਠਾ ਹੈ। ਜਦ ਨੂੰ ਸਤ ਸੰਗਤ ਜੀ ਗੜਿਆਂ ਦੀ ਵਰਖਾ ਸ਼ੁਰੂ ਹੋ ਗਈ। ਕਹਿੰਦਾ ਮਹਾਰਾਜ ਹੁਣ ਤਾਂ ਬਚਣਾ ਆਪਾਂ ਨੂੰ ਔਖਾ ਹੀ ਹੈ, ਕਿੱਥੇ ਹੁਣ ਜਾਈਏ, ਕੋਈ ਕੋਠਾ ਕੋਈ ਮਕਾਨ, ਇੱਥੇ ਤਾਂ ਜੰਗਲ 'ਚ ਕੁਝ ਨਹੀਂ। guru nanak dev ji ਕਹਿੰਦੇ ਮਰਦਾਨਿਆਂ ਤੇਰੇ ਇੱਕ ਗੜਾ ਨਹੀਂ ਲੱਗਦਾ, ਚਿੰਤਾ ਨਾ ਕਰ, ਵਰ ਲੈਣ ਦੇ ਜਿੰਨਾ ਕੁਛ ਵਰਦਾ। ਸਤ ਸੰਗਤ ਜੀ ਗੜਿਆਂ ਦੀ ਵਰਖਾ ਹੋਈ, ਮੀਂਹ ਪਿਆ, ਆਕਾਸ਼ ਉੱਜਲ ਹੋਇਆ, ਤਾਂ ਕੀ ਦੇਖਿਆ ਖਾਲਸਾ ਜੀ ਭਿਆਨਕ ਰੂਪ ਧਾਰਿਆ ਹੋਇਆ kalyug ਆਇਆ ਨਗਨ ਰੂਪ ਧਾਰ ਕੇ। ਇੱਕ ਹੱਥ ਦੇ ਵਿੱਚ ਜੀਭ ਫੜੀ ਹੋਈ ਹੈ, ਇੱਕ ਹੱਥ ਦੇ ਵਿੱਚ ਪਿਸ਼ਾਬ ਵਾਲੀ ਇੰਦਰੀ ਪਕੜੀ ਹੋਈ। ਸਾਹਮਣੇ ਆ ਕੇ ਖੜਾ ਹੋਇਆ। ਮਹਾਰਾਜ ਨੂੰ ਕੌਣ ਡਰਾਉਣ ਵਾਲਾ ਸੀ? ਸਤ ਜੀ ਨਿਰਭੈ ਸਰੂਪ ਖੜ ਬੈਠੇ ਹਨ। ਮੱਥਾ ਟੇਕਿਆ, ਕਹਿੰਦਾ ਮਹਾਰਾਜ ਕਿਰਪਾ ਕਰੋ।
ਮੈਂ ਆਪ ਜੀ ਦੇ ਦਰਸ਼ਨਾਂ ਨੂੰ ਆਇਆ। ਮਹਾਰਾਜ ਕਹਿੰਦੇ ਕੌਣ ਹੈ? ਕਹਿੰਦਾ ਜੀ ਮੈਂ kalyug ਹਾਂ। ਕਹਿੰਦੇ ਕਿਵੇਂ ਆਉਣਾ ਹੋਇਆ ਸਾਡੇ ਕੋਲੇ? ਕਹਿੰਦੇ ਮਹਾਰਾਜ ਆਪ ਪਰਮੇਸ਼ਵਰ ਦਾ ਅਵਤਾਰ ਹੋ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਆ ਮਹਾਰਾਜ ਨਿਰੰਕਾਰ ਰੂਪ ਹੋ, ਅਵਤਾਰ ਧਾਰਿਆ ਮੇਰੇ ਸਮੇਂ ਵਿੱਚ। ਇੱਕ ਧਰਤੀ ਤੇ ਇੱਕ ਸਮੇਂ ਵਿੱਚ ਦੋ ਰਾਜੇ ਨਹੀਂ ਕਦੇ ਹੋਇਆ ਕਰਦੇ। ਤੁਹਾਡਾ ਵੀ ਰਾਜ ਹੈ ਤੇ ਮੇਰਾ ਵੀ ਰਾਜ ਹੈ। kalyug ਕਹਿੰਦਾ ਮੈਂ ਲੋਕਾਂ ਨੂੰ ਪੁੱਠੇ ਪਾਸੇ ਲਾਉਣਾ, ਤੁਸੀਂ ਉਧਰੋਂ ਹਟਾਉਣਾ। ਆਪਣੀ ਕਿਵੇਂ ਨਿਭੂਗੀ? ਰਾਜ ਤੁਹਾਡਾ ਵੀ ਹੈ। guru nanak dev ji ਸਾਹਿਬ ਸੰਜੀ ਪਾਤਸ਼ਾਹ ਦੇ ਪਾਤਸ਼ਾਹ ਆਪਾਂ ਕਹਿੰਦੇ ਨਹੀਂ, ਇਹ ਸੱਚੇ ਪਾਤਸ਼ਾਹ ਬਖਸ਼ ਲਿਓ। kalyug ਕਹਿੰਦਾ ਮੇਰਾ ਵੀ ਰਾਜ ਹੈ ਜੀ, ਕਿਰਪਾ ਕਰੋ ਆਪਣੀ ਕਿਵੇਂ ਨਿਭੂਗੀ? ਨਾਲ ਹੀ ਮਹਾਰਾਜ ਕਿਰਪਾ ਕਰੋ ਮੇਰੇ ਤੇ, ਗੁਸਤਾਖੀ ਮਾਫ ਕਰੋ, ਮੈਂ ਭਿਆਨਕ ਰੂਪ ਧਾਰ ਕੇ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਨਹੀਂ ਡਰੇ, ਮੈਂ ਪਰਖਣਾ ਚਾਹੁੰਦਾ ਸੀ। ਕਹਿੰਦੇ ਫਿਰ ਇਹੋ ਜਿਹਾ ਰੂਪ ਧਾਰਿਆ। ਕਹਿੰਦਾ ਮੈਂ ਮਹਾਰਾਜ kalyug ਦੀ ਕਿਰਿਆ ਜਿਹੜੀ ਹੋਈ ਸੀ ਹੋਣੀ ਹੈ, ਉਹ ਨਿਸ਼ਾਨੀ ਲੈ ਕੇ ਆਇਆ। ਕਹਿੰਦੇ ਤੇਰਾ ਕਿਹਾ ਜਿਹਾ ਸਮਾਂ ਹੋਊ? ਕਹਿੰਦਾ ਜੀ ਆ ਦੋ ਇੰਦਰੀਏ ਤਦੇ ਪਕੜੇ ਨੇ, ਇਹਨਾਂ ਦੇ ਅਧੀਨ ਰੱਖੂਗਾ ਲੋਕਾਂ ਨੂੰ ਸਾਰਿਆਂ ਨੂੰ। ਇੱਕ ਤਾਂ ਖਾਣ ਪੀਣ ਦਾ ਬੰਨ ਨਹੀਂ ਰੱਖਣਗੇ, ਬੱਕਰੀ ਵਾਂਗੂ ਮੂੰਹ ਹਿਲਦਾ ਹੀ ਰਹੂ, ਇੱਕ ਵਿਸ਼ੇ ਬਹੁਤ ਭੋਗਣਗੇ। ਇਹ ਦੋਨੋਂ ਵਿਸ਼ਿਆਂ ਦੇ ਅਧੀਨ ਮੈਂ ਲੋਕਾਂ ਨੂੰ ਰੱਖਾਂਗਾ ਆਪਣੇ ਸਮੇਂ 'ਚ। ਤੁਸੀਂ ਜਤ ਸਤ ਰਖਾਉਣਾ ਹੈ, ਅਲਪ ਆਹਾਰ ਸੁਰਪਸੀ ਨਿੰਦਰਾ ਦਇਆ ਸ਼ਮਾ ਤਨ ਪ੍ਰੀਤ, ਤੁਸੀਂ ਇਹ ਉਪਦੇਸ਼ ਦੇਣਾ ਹੈ। ਆਪਣੀ ਮਹਾਰਾਜ ਕਿਵੇਂ ਨਿਭੂਗੀ, ਕਿਰਪਾ ਕਰੋ। ਮਹਾਰਾਜ ਕਹਿੰਦੇ ਦੇਖ ਲੈ ਜਿਵੇਂ ਨਿਭਾਉਣੀ ਆ ਤੂੰ ਦੱਸ ਲੈ। ਕਹਿੰਦੇ ਮਹਾਰਾਜ ਤੁਸੀਂ ਬਲੀ ਹੋ, ਮੈਂ ਤਾਂ ਬ੍ਰਹਮਾ ਦਾ ਚੌਥਾ ਪੁੱਤਰ ਹਾਂ, ਮੇਰਾ ਸਮਾਂ ਤਾਂ ਲੰਘ ਜਾਵੇਗਾ, ਤੁਸੀਂ ਤਾਂ ਸਦਾ ਹੀ ਵਿਆਪਕ ਹੋ। ਸਤਯੁਗ ਵਿੱਚ ਵੀ ਤੁਸੀਂ ਸੀ, ਚੌਹਾਂ ਯੁੱਗਾਂ ਵਿੱਚ ਮਹਾਰਾਜ ਸਾਰੀ ਰੀਤੀ ਤੋਰਾ ਰੀਤੀ ਤੁਸੀਂ ਵਰਤਾਉਣ ਵਾਲੇ ਹੋ, ਸਦਾ ਅਕਾਲ ਪੁਰਖ ਦਾ ਸਰੂਪ ਵਿਆਪਕ ਹੋ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਪ ਤਾਂ ਸਦਾ ਵਿਆਪਕ ਹੋ, ਮੈਂ ਮਹਾਰਾਜ ਬ੍ਰਹਮਾ ਦਾ ਚੌਥਾ ਲੜਕਾ, ਮੇਰਾ ਤਾਂ ਕੋਈ ਸਮਾਂ ਰਾਜ ਹੈ, ਜੀਵਾਂ ਨੂੰ ਪੁੱਠੇ ਪਾਸੇ ਲਾਉਣਾ ਹੈ, ਮੈਨੂੰ ਕੀ ਹੁਕਮ ਹੈ? ਮਹਾਰਾਜ ਕਹਿੰਦੇ ਸਾਡੀ ਸੰਗਤ ਦੇ ਨੇੜੇ ਨਾ ਤੂੰ ਆਈ। ਕਹਿੰਦਾ ਮਹਾਰਾਜ ਤੁਸੀਂ ਵੀ ਆਪ ਦੀ ਸੰਗਤ ਵਿੱਚੋਂ ਵਰਜਦੇ ਹੋ ਕਿਸੇ ਨੂੰ? ਕਹਿੰਦੇ ਕਿਸੇ ਨੂੰ ਨਹੀਂ ਵਰਜਦੇ। ਆ ਜੇ ਦਰ ਆਪ ਜਾਤੇ ਹੋ ਹਟਕੇ ਨਾਹੀ ਕੋਏ, ਸੋ ਦਰ ਕੈਸੇ ਛੋੜੀਏ ਜੋ ਦਰ ਐਸਾ ਹੋਏ। ਇੱਥੇ ਖਾਲਸਾ ਜੀ ਗੁਨਾਹ ਕਰਨ ਵਾਲਾ ਪਾਪੀ ਪਾਂਬਰ ਕੋਈ ਵੀ ਹੋਵੇ ਖਾਲਸਾ ਜੀ, ਕਿਸੇ ਨੂੰ ਇੱਥੇ ਵਰਜਿਤ ਹੈ ਵੀ ਤੂੰ ਨਾ ਵੜੀਂ। ਹਰ ਇੱਕ ਨੂੰ ਅਧਿਕਾਰ ਹੈ। ਸਤ ਸੰਗਤ guru nanak dev ji ਦਾ ਦਰ ਸਭ ਤੋਂ ਵੱਡਾ ਹੈ।
ਕੋਈ ਧਰਮ ਵਾਲਾ ਹੋਵੇ ਸਤ ਸੰਗਤ ਜੀ, ਉਹਨੂੰ ਵੀ ਕਦੇ ਗੁਰੂ ਘਰ ਸਤ ਸੰਗਤ ਜੀ ਦਰਵਾਜ਼ਾ ਬੰਦ ਨਹੀਂ ਕਰਦਾ। ਕਹਿੰਦੇ ਮਹਾਰਾਜ ਕਿਰਪਾ ਕਰੋ, ਮੈਨੂੰ ਵੀ ਚਰਨ ਸ਼ਰਨ ਬਖਸ਼ੋ। ਕਹਿੰਦੇ ਕੀ ਚਾਹੁੰਦਾ ਹੈ? ਮਹਾਰਾਜ ਕਹਿੰਦੇ ਇੱਕ ਤਾਂ ਤੂੰ ਸਾਡੀ ਸੰਗਤ ਦੇ ਜੇ ਨੇੜੇ ਆਵੇਂਗਾ ਤਾਂ ਤੂੰ ਆਪਦਾ ਪ੍ਰਭਾਵ ਪਾਵੇਂਗਾ, ਅਸੀਂ ਤਾਂ ਨਹੀਂ ਇਹ ਪੈਣ ਦੇਣਾ ਸੰਗਤ ਦੇ ਉੱਤੇ। ਸਾਡੇ ਸੰਗਤ ਤਾਂ ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਬਖਾਣੈ। ਸੰਤੋਖੀ ਹੋਣਗੇ, ਬਿਨਾਂ ਸੰਤੋਖ ਨਹੀਂ ਕੋਈ ਰਾਜੈ। ਤੇਰੇ ਅੰਦਰ ਲੋਭ ਦੀ ਲਹਿਰ ਚਲਾਉਣੀ ਹੈ ਤੈਂ ਆਪਦੇ ਸਮੇਂ 'ਚ, ਤ੍ਰਿਸ਼ਨਾ ਵਧਾ ਦੇਣੀ ਆ ਲੋਕਾਂ ਦੇ ਅੰਦਰ। ਕਹਿੰਦਾ ਜੀ ਫੇਰ ਮੈਨੂੰ ਕੀ ਹੁਕਮ ਹੈ? ਕਹਿੰਦੇ ਤੂੰ ਉਦੋਂ ਆ ਸਕਦਾ ਜਦੋਂ ਪ੍ਰਸ਼ਾਦ ਵਰਤਦਾ ਹੋਵੇ ਨਾ, ਉਹ ਜੋੜਿਆਂ 'ਚ ਖੜ ਸਕਦਾ, ਅੰਦਰ ਤੂੰ ਫੇਰ ਨਹੀਂ ਆ ਸਕਦਾ। ਉਦੋਂ ਕੋਈ ਰੌਲਾ ਪੈਣ ਲੱਗ ਜਾਂਦਾ ਸੱਤ ਨਹੀਂ ਜਦੋਂ ਆ ਜਾਂਦਾ kalyug, ਨਹੀਂ ਤਾਂ ਸ਼ਾਂਤੀ ਨਾਲ ਆਪਾਂ ਸਭ ਕੁਝ ਸੁਣਦੇ ਰਹਿੰਦੇ। ਬਿਰਤੀ ਦੇ ਅੰਦਰ ਹੀ ਵਿਖੇਪਤਾ ਆ ਜਾਂਦੀ। ਉਸ ਤੋਂ ਉਪਰੰਤ ਸਤ ਸੰਗਤ ਜੀ ਕਹਿੰਦਾ ਮਹਾਰਾਜ ਕਿਰਪਾ ਕਰੋ, ਕੋਈ ਭੇਟਾ ਲੈ ਲਓ ਮੇਰੇ ਪਾਸੋਂ। ਮਹਾਰਾਜ ਕਹਿੰਦੇ ਕੀ ਦੇਵੇਂਗਾ? ਕਹਿੰਦੇ ਮਹਾਰਾਜ ਜੰਗਲਾਂ 'ਚ ਵਿਚਰਦੇ ਫਿਰਦੇ ਹੋ ਗੁਪਤ ਹੋ ਕੇ, ਆਪ ਪਾਤਸ਼ਾਹ ਪਰਮੇਸ਼ਰ ਰੂਪ ਹੋ, ਸੋਨੇ ਦੇ ਮੰਦਰ ਨਾ ਮਹਾਰਾਜ ਮੈਂ ਤੁਹਾਨੂੰ ਬਣਾ ਦਿਆਂ। ਸਭ ਤੋਂ ਪਹਿਲਾ ਸ਼ਬਦ ਸਤ ਸੰਗਤ ਸ੍ਰੀ ਰਾਗ ਦਾ ਇਹ kalyug ਪ੍ਰਥਾ ਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਆਦਿ ਅੰਦਰ ਜਪਜੀ ਸਾਹਿਬ, ਰਹਿਰਾਸ, ਉਸ ਤੋਂ ਬਾਅਦ ਕੀਰਤਨ ਸੋਹਲਾ, ਫਿਰ ਜਦੋਂ ਰਾਗਾਂ 'ਚ ਬਾਣੀ ਮਹਾਰਾਜ ਗੁੰਥਨ ਕਰਨੀ ਸ਼ੁਰੂ ਕਰਦੇ ਨੇ, ਸ੍ਰੀ ਰਾਗ ਆਰੰਭ ਕਰਦੇ ਹੋਇਆਂ ਪਹਿਲਾ ਸ਼ਬਦ ਉਹ ਹੈ, ਮੋਤੀ ਤੈ ਮੰਦਰ ਉਸਰੈ, ਰਤਨੀ ਤਾ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਰ ਲੀਪ ਆਵੈ ਚਾਓ, ਮਤ ਦੇਖ ਭੂਲਾ ਬੀਸਰੈ ਤੇਰੇ ਚਿੱਤ ਨਾ ਆਵੈ ਨਾਉ। ਕਹਿੰਦਾ ਮਹਾਰਾਜ ਸੋਨੇ ਦੇ ਮੰਦਰ ਲੈ ਲਓ। ਮਹਾਰਾਜ ਕਹਿੰਦੇ ਨਹੀਂ, ਸੋਨੇ ਤਾਂ kalyug ਰਹਿੰਦਾ ਹੈ। ਰਾਜੇ ਪਰੀਸ਼ਤ ਦੇ ਸਮੇਂ ਤੇ ਸਮਾਂ kalyug ਦਾ ਸ਼ੁਰੂ ਹੋਇਆ। ਸੋਨੇ ਦਾ ਮੁਕਟ ਲਿਆ ਨਹੀਂ ਤੇ ਰਿਖੀ ਦੇ ਗਲ 'ਚ ਸੱਪ ਪਾਇਆ ਨਹੀਂ ਤੇ ਸਰਾਪ ਲੈ ਕੇ ਜਦ ਹੀ ਮਰ ਗਿਆ। ਸੱਤਾਂ ਦਿਨਾਂ ਦੇ ਅੰਦਰ ਅੰਦਰ ਸਤ ਸੰਗਤ ਜੀ ਅਨਕ ਯਤਨ ਕਰਤਾ ਬਹੁਤ ਬਲਵੰਤਕਾਰੀ ਸੇਵੰਤ ਸੂਰਾ ਚਤੁਰ ਦਿਸ ਹੈ, ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰਖਤ ਹੈ। ਕੀੜੀ ਬਣ ਕੇ ਬਾਸ਼ਕ ਨਾਗ ਨੇ ਸਤ ਸੰਗਤ ਜੀ ਸਾਹ ਖਿੱਚ ਲਏ ਸੀ, ਡਸ ਗਿਆ ਸੀ ਨੱਕ ਦੇ ਉੱਤੇ ਜਾ ਕਰਕੇ। ਬਥੇਰੇ ਧਨੰਤਰ ਵੈਦ ਹੋਣੀ ਵੀ ਸਤ ਸੰਗਤ ਜੀ ਜ਼ੋਰ ਲਾ ਕੇ ਥੱਕ ਗਏ, ਪਰ ਮਹਾਤਮਾ ਦਾ ਸਰਾਪ ਨਿਸ਼ਫਲ ਨਹੀਂ ਹੋਇਆ। ਉਹ kalyug ਨੇ ਕੌਤਕ ਵਰਤਾਇਆ ਸੀ ਸਤ ਸੰਗਤ ਜੀ, ਸੋਨੇ ਦੇ ਮੁਕਟ ਲੈਣੇ ਕਰਕੇ ਉਹਦਾ ਸਤ ਸੰਗਤ ਜੀ ਸਿਰ ਹੀ ਚਕਰਾਇਆ ਗਿਆ ਸੀ। ਮਹਾਰਾਜ ਕਹਿੰਦੇ ਤੇਰੇ ਸੋਨੇ ਦੇ ਮੰਦਰ ਸਾਨੂੰ ਪ੍ਰਵਾਨ ਨਹੀਂ ਹਨ। ਕਹਿੰਦੇ ਮਹਾਰਾਜ ਕਿਰਪਾ ਕਰੋ, ਰਿੱਧੀਆਂ ਸਿੱਧੀਆਂ ਲੈ ਲਓ, ਮੋਹਣੀ ਮੁਖਮਣੀ ਸੋਹੈ ਕਰੇ ਰੰਗ ਪਸਾਓ, ਮਤ ਦੇਖ ਭੂਲਾ ਵਿਸਰੈ ਤੇਰੇ ਚਿਤ ਨਾ ਆਵੈ ਨਾਉ।
ਰਿੱਧੀਆਂ ਸਿੱਧੀਆਂ ਦੇਣੀਆਂ ਚਾਹੀਆਂ, ਨਹੀਂ ਮਹਾਰਾਜ ਲਈਆਂ। ਬੇਅੰਤ ਸਾਧ ਸੰਗਤ ਜੀ ਹੋਰ ਪਦਾਰਥ ਕਹੇ, kalyug ਦੀ ਬਾਦਸ਼ਾਹੀ ਕਹੀ। ਸਤਿਗੁਰੂ ਜੀ ਕਹਿੰਦੇ ਕੋਈ ਪ੍ਰਵਾਨ ਨਹੀਂ ਤੇਰੀ ਭੇਟਾ, ਸਭ ਦੁੱਖ ਰੂਪ ਨੇ, ਮਤ ਦੇਖ ਭੂਲਾ ਵੀਸਰੈ ਤੇਰਾ ਚਿੱਤ ਨਾ ਆਵੈ ਨਾਉ। ਹੇ ਵਾਹਿਗੁਰੂ, ਇਹ ਜੇ kalyug ਦੇ ਦਿੱਤੇ ਪਦਾਰਥ ਦੇਖ ਕੇ ਜੇ ਸਾਡਾ ਮਨ ਭੁੱਲ ਗਿਆ, ਕੀ ਪਤਾ ਫੇਰ ਕੇਰਾ ਨਾਮ ਵਿਸਰਿਆ ਹੋਇਆ ਚੇਤੇ ਆਵੇ ਹੀ ਨਾ, ਕੋਈ ਭਰੋਸਾ ਹੈ? ਹਾਰ ਕੇ ਜਦੋਂ ਸਤਿ ਸੰਗਤ ਜੀ ਨਾ ਕੋਈ ਪ੍ਰਵਾਨ ਕੀਤਾ, ਕਹਿੰਦਾ ਮਹਾਰਾਜ ਤੁਹਾਡੇ ਦਰ ਤੋਂ ਵੀ ਕੋਈ ਉਦਾਸ ਜਾਂਦਾ ਹੈ? ਤੁਸੀਂ ਤਾਂ ਸਭ ਦੀਆਂ ਝੋਲੀਆਂ ਭਰਦੇ, ਪ੍ਰਸੰਨ ਕਰਦੇ, ਮਹਾਰਾਜ ਕੁਝ ਤਾਂ ਪ੍ਰਵਾਨ ਕਰੋ। ਮਹਾਰਾਜ ਕਹਿੰਦੇ ਚੰਗਾ, ਚੌਥੇ ਸਰੂਪ ਵਿੱਚ ਅਸੀਂ ਸੋਨੇ ਦੇ ਮੰਦਰ ਪ੍ਰਾਪਤ ਕਰਾਂਗੇ। ਉਹ ਹਰਿਮੰਦਰ ਸਾਹਿਬ ਦੀ ਰਚਨਾ ਹੋਈ। ਚੌਹੀਂ ਦਰਵਾਜ਼ੀ ਸਤਿ ਸੰਗਤ ਜੀ ਮਾਇਆ ਆਈ। ਸੋ ਉਹ ਭਾਈ ਮੋਹਨ ਜੀ ਕਹਿ ਰਹੇ ਨੇ ਕਿ ਸਾਡੇ ਪਿਤਾ ਨੇ ਤਾਂ ਇੱਕ ਟਕਾ ਨਹੀਂ ਸੀ ਚੜ੍ਹਨ ਦਿੱਤਾ। ਹੇ ਗੁਰੂ ਅਰਜਨ ਦੇਵ ਭਾਣਜੇ, ਤੇਰੇ ਪਿਤਾ ਦਾ ਬੜਾ ਭਾਰੀ ਪ੍ਰਤਾਪ ਹੋਇਆ। ਹਰਿਮੰਦਰ ਸਾਹਿਬ ਦੀ ਰਚਨਾ ਜਿਸ ਪ੍ਰਕਾਰ ਤੁਸੀਂ ਰਚੀ ਹੈ, ਇਸੇ ਤਰ੍ਹਾਂ ਉਹਨਾਂ ਦੇ ਵੀ ਗੁਰਤਾ ਗੱਦੀ ਜਦੋਂ ਬਿਰਾਜਣ ਤੇ ਸੰਗਤਾਂ ਨੇ ਮਾਇਆ ਦੇ ਢੇਰਾਂ ਦੇ ਢੇਰ ਲਾਏ, ਪਦਾਰਥ ਸੰਗ੍ਰਹਿ ਹੋਏ, ਉਹ guru nanak dev ji ਦੇ ਬਚਨ ਪੂਰੇ ਹੋਣੇ ਸੀ। ਸਤ ਸੰਗਤ ਜੀ ਮਾਇਆ ਚੋਹੀ ਦਰਵਾਜੀ ਆਵੜੀ ਤੇ ਜਦ ਹੀ ਕਲੇਸ਼ ਛਿੜ ਪਏ ਗੁਰੂ ਘਰ ਵਿੱਚ। ਆ ਪਿਰਥੀਏ ਦੇ ਪ੍ਰਸੰਗ ਪਿੱਛੇ ਆਏ ਨੇ ਸਤ ਸੰਗਤ ਜੀ, ਥੋੜੀਆਂ ਪਾਧੀਆਂ ਉਠਾਈਆਂ। ਇਹ ਸਭ ਝਗੜੇ ਮਾਇਆ ਦੇ ਹਨ।
ਵੱਡੇ।